ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਰਨਤਾਰਨ ਸਾਹਿਬ ਚੋਣ ਦੇ ਦੌਰਾਨ ਉੱਥੇ ਫਿਰਦਿਆਂ ਨੇ ਇੱਕ ਬਿਆਨ ਪੜ੍ਹਿਆ, ਜੋ ਕਿ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਜਿਹੜੇ ਲੋਕ ਸਭਾ ਫਰੀਦਕੋਟ ਦੇ ਇੱਥੋਂ ਐਮਪੀ ਸਾਹਿਬ ਨੇ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਬਾਰੇ ਇੱਕ ਟਿੱਪਣੀ ਉਹਨਾਂ ਨੇ ਕੀਤੀ। ਉਹਨਾਂ ਨੇ ਕਿਹਾ ਵੀ ਇਹ ਡੇਢ ਦੋ ਸਾਲ ਦੇ ਸਮੇਂ ਇਸ ਮੈਂਬਰ ਪਾਰਲੀਮੈਂਟ ਨੇ ਕੋਈ ਪਾਰਲੀਮੈਂਟ ਵਿੱਚ ਕੋਈ ਸਵਾਲ ਜਾਂ ਕੋਈ ਮੂੰਹ ਨਹੀਂ ਖੋਲ੍ਹਿਆ। ਅਸੀਂ ਪੁੱਛਣਾ ਚਾਹੁੰਦੇ ਹਾਂ ਰਾਜਾ ਵੜਿੰਗ ਨੂੰ ਕਿ ਤੁਹਾਡੇ ਵੀ ਪੰਜ ਸਾਲ ਪਹਿਲਾਂ ਇੱਥੇ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਜੀ ਰਹਿ ਕੇ ਗਏ ਆ, ਉਹਨਾਂ ਨੇ ਕਿਹੜੇ ਸਵਾਲ ਪੰਜ ਸਾਲ ਕੀਤੇ ਆ? ਅਸੀਂ ਤਾਂ ਇਹ ਮੰਨਦੇ ਹਾਂ, ਅਸੀਂ ਫਰੀਦਕੋਟ ਵਾਲੇ ਇਹ ਲੋਕ ਮੰਨਦੇ ਹਾਂ ਕਿ ਸਰਦਾਰ ਸਰਬਜੀਤ ਸਿੰਘ ਦੀ ਬਹੁਤ ਵੱਡੀ ਕੁਰਬਾਨੀ ਆ, ਔਰ ਜਿਹੜੀ ਇਹ ਕੁਰਬਾਨੀ ਆ ਉਹ ਏਡੀ ਵੱਡੀ ਕੁਰਬਾਨੀ ਆ ਕਿ ਭਾਵੇਂ ਕੁਝ ਵੀ ਨਾ ਬੋਲਣ, ਕੁਝ ਵੀ ਨਾ ਕਰਨ, ਅਸੀਂ ਇਹ ਸਾਰਾ ਕੁਝ ਸਹਿਣ ਕਰਨ ਜਾਣਦੇ ਹਾਂ। ਪਰ ਅਸੀਂ ਨਾਲੇ ਜ਼ਰੂਰ ਕਹਾਂਗੇ ਕਿ ਜਿਨ੍ਹਾਂ ਨੂੰ ਤੁਸੀਂ ਮੈਂਬਰ ਪਾਰਲੀਮੈਂਟ ਤੁਹਾਡੀ ਪਾਰਟੀ ਦੇ ਪਿਛਲੀ ਵਾਰ ਬਣੇ ਸੀ, ਉਹਨਾਂ ਨੇ ਪੰਜਾਂ ਸਾਲਾਂ 'ਚ ਕੀ ਕਾਰਜਕਾਰੀ ਵਿਖਾਈ ਜਾਂ ਕੀ ਕੀਤਾ? ਸਿਰਫ ਇਹੀ ਮੇਰਾ ਮੋਢਾ ਦੁਖਦਾ ਜਾਂ ਪਾਰਲੀਮੈਂਟ 'ਚ ਸੌਂ ਕੇ ਉਹਨਾਂ ਦੀਆਂ ਫੋਟੋ ਤਸਵੀਰਾਂ ਆਉਂਦੀਆਂ ਸੀ, ਜਾਂ ਐਡੇ ਵੱਡੇ ਕਿਸਾਨੀ ਅੰਦੋਲਨ ਬੜਾ ਕੁਝ ਚੱਲਿਆ, ਉਹਦੇ ਦੌਰਾਨ ਦੱਸੋ ਪਾਰਲੀਮੈਂਟ ਵਿੱਚ ਉਹਨਾਂ ਦਾ ਕੀ ਲੇਖਾ ਜੋਖਾ? ਸਾਡੇ ਫਰੀਦਕੋਟ ਵਾਲੇ ਮਹਿਸੂਸ ਕਰਦੇ ਆ ਕਿ ਉਹਨਾਂ ਦਾ ਹਿਸਾਬ ਕਿਤਾਬ ਵੀ ਤੁਸੀਂ ਜ਼ਰੂਰ ਸਟੇਜ ਤੇ ਦੱਸੋ ਤਾਂ ਚੰਗਾ ਲੱਗਦਾ। ਤੋ ਇਸ ਕਰਕੇ ਜ਼ਰੂਰ ਬੇਨਤੀ ਕਰਾਂਗੇ ਕਿ ਟਿੱਪਣੀ ਕਰਨ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਜ਼ਰੂਰ ਸੋਟਾ ਫੇਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।